ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਇੱਕ ਹੋਰ ਨਵੇਂ ਵਲੌਗ ਵਿੱਚ। ਉਮੀਦ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹਾਂ। ਟਾਈਮ ਹੋ ਰਿਹਾ ਸ਼ਾਮ ਦਾ ਸਾਢੇ ਤਿੰਨ ਦਾ। ਵਲੌਗ ਵੈਸੇ ਮੇਰਾ ਸਵੇਰ ਤੋਂ ਸ਼ੁਰੂ ਆ। ਮੇਰਾ ਜੋ ਵੀ ਮੈਂ ਵੀਡੀਓ ਰਿਕਾਰਡ ਕਰਨੀ ਸੀ, ਸ਼ੂਟ ਕਰਨੀ ਸੀ, ਸਵੇਰ ਤੋਂ ਮੈਂ ਕਰੀ ਜਾ ਰਹੀ ਹਾਂ, ਪਰ ਸ਼ੁਰੂ ਹੁਣ ਕਰ ਰਹੀ ਹਾਂ। ਮੈਂ ਚਲੋ ਹੁਣ ਸ਼ੁਰੂ ਕਰ ਲਈਏ। ਹੁਣ ਹੋ ਰਿਹਾ ਮੇਰਾ ਚਾਹ ਦਾ ਟਾਈਮ, ਚਾਹ ਮੈਂ ਪੀਤੀ ਨਹੀਂ, ਚਾਹ ਪੀਣੀ ਹੈ। ਮੈਂ ਕਿਹਾ ਚਲੋ ਚਾਹ ਪੀਣ ਤੋਂ ਪਹਿਲਾਂ ਇੱਕ ਵਾਰ ਵਲੌਗ ਦੀ ਸ਼ੁਰੂਆਤ ਕਰ ਲਈਏ। ਨਾਲੇ ਦੋ ਅੱਜ ਕੋਰੀਅਰ ਆਈ ਸੀ, ਇਹ ਮੰਗਾਈ ਸੀ, ਮੈਂ ਤੁਹਾਡੇ ਨਾਲ ਸ਼ੇਅਰ ਕਰ ਲਿਆ, ਕਿਉਂਕਿ ਆਪਣੇ ਘਰ ਦੀ ਚੀਜ਼ ਆ, ਭੈਣਾਂ ਨੂੰ ਪਤਾ ਵੀ ਹੁੰਦਾ, ਜੇ ਨਹੀਂ ਪਤਾ ਕਿਸੇ ਚੀਜ਼ ਬਾਰੇ ਆਪਾਂ ਨੂੰ ਡਾਊਟ ਹੁੰਦਾ ਜਾਂ ਆਪਾਂ ਨੂੰ ਪਤਾ ਨਹੀਂ ਹੁੰਦਾ, ਵੀ ਕਿਸੇ ਨੂੰ ਦੇਖ ਕੇ, ਸੁਣ ਕੇ, ਉਹ ਚੀਜ਼ ਵਰਤਦਾ ਦੇਖ ਕੇ ਆਪਾਂ ਨੂੰ ਸਿੱਖਣ ਨੂੰ ਮਿਲ ਜਾਂਦਾ ਵੀ ਚਲੋ ਆਹ ਚੀਜ਼ ਵੀ ਆਉਂਦੀ ਆ, ਹਨਾ, ਕਿਉਂਕਿ ਕੋਈ ਵੀ ਸਿੱਖਿਆ ਸਿਖਾਇਆ ਨਹੀਂ ਆਉਂਦਾ, ਇੱਕ ਦੂਜੇ ਨੂੰ ਦੇਖ ਕੇ ਹੀ ਆਪਾਂ ਸਿੱਖਦੇ ਰਹਿੰਦੇ ਹੈਗੇ। ਤੇ ਤੁਹਾਨੂੰ ਦਿਖਾਉਂਦੀ ਮੈਂ ਕੀ ਮੰਗਾਇਆ ਵਾ। ਇਹ ਇਹਦੇ ਵਿੱਚ ਦੋ ਮੈਂ ਸ਼ੈਲਫਸ ਮੰਗਾਈਆਂ ਨੇ, ਜਿਵੇਂ ਮੇਰੀ ਕਿਚਨ 'ਚ ਪਹਿਲਾਂ ਲੱਗੀ ਹੋਈ ਇੱਕ ਨੀਚੇ ਕਿਚਨ ਦੇ ਸਿੰਕ ਦੇ ਨੀਚੇ ਅੰਦਰ ਡੋਰ 'ਚ ਲੱਗੀ ਹੈ ਉਹ ਵਾਲੀ। ਇੱਥੇ ਦੋ ਸ਼ੈਲਫਸ ਨੇ ਇਹ। ਇਹਦੇ ਨਾਲ ਆਪਾਂ ਨੂੰ ਸੋਪ ਕੇਸ ਵੀ ਮਿਲਦੀਆਂ ਨੇ। ਉੱਥੇ ਆਪਸ਼ਨਸ ਹੁੰਦੀਆਂ ਨੇ ਵੀ ਸੋਪ ਕੇਸ ਤੁਸੀਂ ਲੈਣੀ ਹੈ ਕਿ ਨਹੀਂ ਲੈਣੀ ਹੈ। ਜੇ ਸੋਪ ਕੇਸ ਲਓਗੇ ਤਾਂ ਇੰਨੇ ਦੀ ਪਊਗੀ, ਦੋ ਬਾਸਕਟਸ ਲਓਗੇ ਇੰਨੇ ਦੀ ਪਊਗੀ, ਦੋ ਨਾਲ ਦੋ ਸੋਪ ਕੇਸ ਲਓਗੇ ਤਾਂ ਤੁਹਾਨੂੰ ਇੰਨੇ ਚਾਰਜਸ ਲੱਗਣਗੇ, ਹਨਾ। ਫਿਰ ਮੈਨੂੰ ਸੋਪ ਕੇਸ ਨਹੀਂ ਚਾਹੀਦੀ ਸੀ, ਮੈਨੂੰ ਇਕੱਲੇ ਆਹ ਚਾਹੀਦੀ ਸੀ। ਨਾਲ ਇਹਦੇ ਸੈਲਫ ਐਡਹੈਸਿਵ ਹੁਕਸ ਆਉਂਦੀਆਂ ਨੇ ਆਹ ਵਾਲੀਆਂ, ਆਪਾਂ ਨੂੰ ਡਰਿਲ ਕਰਨ ਦੀ ਲੋੜ ਨਹੀਂ। ਬਾਥਰੂਮ 'ਚ, ਕਿਚਨ 'ਚ, ਸਟੋਰ 'ਚ, ਵਾਸ਼ਿੰਗ ਏਰੀਆ 'ਚ, ਆਪਣੇ ਡਰੈਸਿੰਗ ਰੂਮ ਤੁਸੀਂ ਕਿਤੇ ਵੀ ਲਗਾ ਸਕਦੇ ਹੋ ਜਿੱਥੇ ਤੁਹਾਨੂੰ ਲੱਗਦਾ ਤੁਹਾਡਾ ਸਮਾਨ ਨਹੀਂ ਟਿਕ ਰਿਹਾ, ਨਹੀਂ ਸਮਾਨ ਨੂੰ ਜਗ੍ਹਾ ਨਾ। ਇੱਦਾਂ ਇਹ ਕੰਧ ਤੇ ਵਰਟੀਕਲ ਸਪੇਸ ਇਹ ਲੈਣਗੀਆਂ ਤੇ ਆਪਣਾ ਸਮਾਨ ਆਰਾਮ ਨਾਲ ਆ ਜਾਊਗਾ। ਦੇਖੋ ਉੱਪਰ ਨੀਚੇ ਆਰਾਮ ਨਾਲ ਲਗਾ ਸਕਦੇ ਆਪਾਂ, ਥੋੜ੍ਹੀ ਥੋੜ੍ਹੀ ਜਗ੍ਹਾ ਦੇ ਵਿੱਚ ਆ ਜਾਂਦੀਆਂ ਨੇ। ਨਾਲ ਇਹਦੇ ਸੈਲਫ ਐਡਹੈਸਿਵ ਹੁਕਸ ਆਈਆਂ ਨੇ, ਆਪਾਂ ਨੂੰ ਡਰਿਲ ਕਰਨ ਦੀ ਜ਼ਰੂਰਤ ਨਹੀਂ। ਉਹ ਜਿਹੜੇ ਕਿ ਮੇਰੇ ਕਿਚਨ 'ਚ ਹੁਕਸ ਲੱਗੀਆਂ ਹੋਈਆਂ ਨੇ, ਮੈਨੂੰ ਸਾਲ ਹੋ ਗਿਆ ਯੂਜ਼ ਕਰਦੀ ਨੂੰ, ਬਿਲਕੁਲ ਬਹੁਤ ਵਧੀਆ ਚੱਲ ਰਹੀਆਂ ਨੇ, ਕਦੇ ਉਹ ਉਤਰੀਆਂ ਨਹੀਂ ਹੈਗੀਆਂ। ਪੂਰੀ ਮੈਂ ਆਪਣੀ ਵਿਮ ਲਿਕੁਇਡ ਵਾਲੀ ਬੋਟਲ ਭਰ ਕੇ ਰੱਖ ਦਿੰਦੀ ਹੁੰਦੀ ਉਹਦੇ ਉੱਪਰ, ਪਰ ਪੂਰਾ ਵਜਨ ਉਹ ਲੈ ਲੈਂਦੀਆਂ ਨੇ। ਸੋ ਇਹ ਦੋ ਇਹ ਸ਼ੈਲਫਸ ਨੇ, ਇਹ ਆਈਆਂ ਨੇ ਇੱਕ ਸੌ ਨੜਿੰਨਵੇਂ ਰੁਪੀਸ ਦੀਆਂ। ਦੂਜੀ ਚੀਜ਼ ਆਪਾਂ ਖੋਲ੍ਹਦੇ ਹਾਂ। ਇਹ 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 ਸ਼ੈਲਫਸ ਐਕਚੁਅਲੀ ਮੈਂ ਕਿਸੇ ਵਾਸਤੇ ਮੰਗਾਈਆਂ ਨੇ, ਮੈਨੂੰ ਕਿਸੇ ਨੇ ਕਿਹਾ ਸੀ ਕਿ ਮੈਨੂੰ ਮੰਗਾ ਕੇ ਦਿਓ, ਉਹਨਾਂ ਵਾਸਤੇ ਮੰਗਾਈਆਂ ਨੇ ਮੈਂ ਇਹ। ਇਹ ਆਪਾਂ ਖੋ ਇਹ ਮੈਂ ਚੀਜ਼ ਘਰ ਵਾਸਤੇ ਮੰਗਾਈ ਆ, ਛੋਟੂ ਜਿਹੀ ਚੀਜ਼ ਹੈ, ਐਡੇ ਵੱਡੇ ਪੈਕੇਟ 'ਚ ਆਈ ਹੈ। ਇਹ ਹੈਗੀ ਵੁੱਡ ਪੋਲਿਸ਼ ਹੈ, ਮੈਂ ਤੁਹਾਨੂੰ ਖੋਲ ਨਾ ਖੋਲ ਕੇ ਦਿਖਾਉਣੀ ਹੈ ਕੀ ਚੀਜ਼ ਆ ਨਾ। ਵੁੱਡ ਪੋਲਿਸ਼ ਆ, bee wax bees wax wood finish, bees wax wood finish ਹੈ ਇਹ। ਕੋਈ ਵੀ ਲੱਕੜ ਦੀ ਚੀਜ਼ ਆਪਣੀ ਚਮਕ ਚਲੀ ਗਈ, ਲੱਕੜ ਦੀ ਚੀਜ਼ ਪੁਰਾਣੀ ਹੋ ਰਹੀ, ਕੋਈ ਟੇਬਲ ਆ, ਕੋਈ ਚੇਅਰ ਆ, ਜਾਂ ਜਿੱਥੇ ਕਿਤੇ ਪਾਣੀ ਗਿਰ ਰਿਹਾ, ਲੱਕੜ ਭੱਦੀ ਜਿਹੀ ਹੋ ਜਾਂਦੀ ਹੈ, ਤੁਸੀਂ ਥੋੜ੍ਹੀ ਜਿਹੀ ਆਹ ਉੱਪਰ ਵੈਕਸ ਆਹ ਵਾਲੀ ਲਗਾਓ ਤੇ ਉੱਪਰ ਕੱਪੜੇ ਨਾਲ ਮਸਲ ਦਿਓ, ਲੱਕੜ 'ਚ ਚਮਕ ਆ ਜਾਂਦੀ ਹੈ। ਇਹ ਇੱਦਾਂ ਲਗਾ ਕੇ ਨਾ ਲੱਕੜ 'ਤੇ ਉੱਪਰ ਕੱਪੜੇ ਨਾਲ ਮਸਲ ਦੋ ਅਤੇ ਚਮਕ ਜਾਂਦਾ ਲੱਕੜ 'ਚ ਨਾ, ਸ਼ਾਈਨ ਜਿਹੀ ਆ ਜਾਂਦੀ ਹੈ, ਉਹ ਚੀਜ਼ ਹੈ ਇਹ। ਇਹ ਮੈਂ ਮੰਗਵਾਈ ਹੈ ਲੌਬੀ ਵਿੱਚ, ਜਿੱਥੇ ਸਾਡਾ ਵਾਸ਼ ਬੇਸਿਨ ਆ ਨਾ, ਉੱਥੇ ਪਿੱਛੇ ਸਮਾਈਕਾ ਲੱਗਿਆ ਹੋਇਆ। ਵੈਸੇ ਉਹ ਪਾਣੀ ਦੇ ਛਿੱਟੇ ਕਾਰਨ ਚਿੱਟਾ ਚਿੱਟਾ ਹੋ ਜਾਂਦਾ ਮਾਈਕਾ, ਉਹਦੇ 'ਚ ਕਿੰਨੇ ਕੱਪੜਾ ਮਾਰੀ ਚਲੋ ਕੋਈ ਫਰਕ ਨਹੀਂ ਪੈਂਦਾ, ਕੋਈ ਮਰਜ਼ੀ ਸਪਰੇਅ ਯੂਜ਼ ਕਰ ਲਓ, ਉਹ 'ਤੇ ਵੈਕਸ ਜਾਂ ਆਇਲ ਯੂਜ਼ ਕਰਨਾ ਚਮਕ ਆਉਂਦੀ। ਪਹਿਲਾਂ ਤਾਂ ਮੈਂ ਹੁਣ ਤੱਕ ਤਾਂ ਮੈਂ ਘਰ ਦਾ ਕੋਈ ਵੀ ਆਇਲ ਯੂਜ਼ ਕਰ ਲੈਂਦੀ ਸੀ, ਹੈ ਨਾ, ਕੋਕੋਨਟ ਆਇਲ ਜਾਂ ਐਲਮੰਡ ਆਇਲ ਜੋ ਵੀ ਅਸੀਂ ਯੂਜ਼ ਕਰਦੇ ਹਾਂ, ਪਰ ਹੁਣ ਮੈਂ ਕਿਹਾ ਪ੍ਰੋਪਰ ਵੈਕਸ ਮੰਗਾਈ, ਕਿਉਂਕਿ ਰੂਟੀਨ 'ਚ ਇਹ ਚੀਜ਼ ਆਪਾਂ ਨੂੰ ਚਾਹੀਦੀ ਹੁੰਦੀ ਹੈ। ਫਿਰ ਮੈਂ ਵੁੱਡ ਵਾਲੀ ਵੈਕਸ ਮੰਗਾਈ। ਪਹਿਲਾਂ ਅਸੀਂ ਆਪਦੇ ਸ਼ਹਿਰ ਮਾਨਸਾ ਪਤਾ ਕਰੀ, ਨਹੀਂ ਮਿਲੀ, ਫਿਰ ਮੈਂ ਔਨਲਾਈਨ ਮੰਗਾਈ ਹੈ। ਇਹ ਹੈ ਤਾਂ ਛੋਟੂ ਜਿਹੀ ਡੱਬੀ ਹੈ, ਇਹ ਵਨ ਸਿਕਸਟੀ ਟੂ ਰੁਪੀਸ ਦੀ ਹੈ। ਬਹੁਤ ਛੋਟੂ ਜਿਹੀ ਡੱਬੀ ਹੈ, ਪਰ ਇਹ ਡੇਲੀ ਚਲੋ ਯੂਜ਼ ਨਹੀਂ ਹੁੰਦੀ, ਪਰ ਜ਼ਿਆਦਾ ਫਰਨੀਚਰ ਲਈ ਯੂਜ਼ ਕਰਨਾ ਤੁਸੀਂ, ਹੋ ਸਕਦਾ ਵੱਡੀ ਪੈਕਿੰਗ ਵੀ ਹੋਵੇ ਉਹਨਾਂ ਦੀ, ਮੇਰੇ ਹੁਣ ਧਿਆਨ 'ਚ ਨਹੀਂ। ਸੋ ਆਹ ਦੋ ਚੀਜ਼ਾਂ ਮੰਗਾਈਆਂ ਨੇ ਮੈਂ। ਹੁਣ ਮੈਂ ਕਰਕੇ ਲੈ ਕੇ ਆਉਂਦੀ ਚਾਹ ਆਪਣੇ ਲਈ, ਉਸ ਤੋਂ ਬਾਅਦ ਚਿਮਨੀ ਸਾਫ਼ ਕਰਨੀ ਹੈ, ਕਿਚਨ ਦਾ ਬਲਾਈਂਡ ਸਾਫ਼ ਕਰਨਾ, ਕੰਮ ਤੇ ਕੰਮ, ਕੰਮ ਤੇ ਕੰਮ, ਕੰਮ ਖਤਮ ਹੀ ਨਹੀਂ ਹੁੰਦੇ ਘਰ ਦੇ। ਮੈਂ ਕਿੱਦੇ ਦੀ ਲੱਗਿਆ ਸਾਫ਼ ਸਫਾਈਆਂ ਕਰਨ ਵੀ ਚਲੋ ਅੱਜ ਮੇਰੇ ਕੰਮ ਖਤਮ ਹੋ ਗਏ, ਕੱਲ੍ਹ ਖਤਮ ਹੋ ਗਏ, ਪਰ ਹੁੰਦੇ ਹੀ ਨਹੀਂ ਹੈਗੇ, ਕਰੀਏ ਕੀ। ਚਲੋ ਜੀ, ਚਾਹ ਕਰਕੇ ਪੀਂਦੇ ਪਹਿਲਾਂ ਤਾਂ, ਕੰਡੇ ਤੇ ਹੋਈਏ, ਫੇਰ ਕੰਮ ਕਰਨ ਦਾ ਮਜ਼ਾ ਆਊਗਾ। ਇਹ ਨਾ ਮਾਰਨਿੰਗ ਦਾ ਟਾਈਮ ਸੀ ਅਤੇ ਮਾਰਨਿੰਗ ਦੇ ਟਾਈਮ ਮੈਂ ਗਰੋਸਰੀ ਵਾਲੀ ਕਬਰਡ 'ਚੋਂ ਮੈਂ ਕੁਛ ਸਮਾਨ ਚੱਕ ਰਹੀ ਸੀ, ਮੈਨੂੰ ਨਾ ਚਾਹ ਪੱਤੀ ਦੇ ਦਾਣੇ ਦਿਖੇ ਅਤੇ ਮੈਨੂੰ ਵਹਿਮ ਹੋ ਗਿਆ ਵੀ ਇੱਥੇ ਕਿਤੇ ਸੁਸਰੀ ਨਾ ਹੋਵੇ। ਫਿਰ ਮੈਂ ਆਪਦਾ ਕਿਚਨ ਦਾ ਕੰਮ ਖਤਮ ਕਰਕੇ ਉਸ ਤੋਂ ਬਾਅਦ ਮੈਂ ਕਿਹਾ ਚਲੋ ਡਰੋਰ ਹੁਣੀ ਦੇਖਾਂ ਵੀ ਕਿਸੇ ਚੀਜ਼ ਨੂੰ ਸੁਸਰੀ ਨਾ ਲੱਗ ਗਈ ਹੋਵੇ, ਹੈ ਨਾ, ਕੋਈ ਆਪਣੀ ਚੀਜ਼ ਖਰਾਬ ਹੋ ਰਹੀ ਹੋਵੇ। ਫਿਰ ਮੈਂ ਇੱਕ ਡਰੋਰ ਜਿਹੜਾ ਮੈਂ ਦੇਖਿਆ ਸੀਗਾ ਅਤੇ ਉਹ ਸਾਰਾ ਸਮਾਨ ਮੈਂ ਕੱਢਿਆ। ਉਹਦੇ ਵਿੱਚ ਨਾ ਲੈਫਟ ਓਵਰ ਪੈਕੇਟਸ ਪਏ ਹੁੰਦੇ ਨੇ, ਜਿਹੜਾ ਕੋਈ ਡੱਬਾ ਭਰ ਜਾਂਦਾ, ਕੋਈ ਸਮਾਨ ਆਪਣਾ ਪੈਕੇਟ 'ਚ ਐਜ਼ it is ਰਹਿ ਜਾਂਦਾ, ਉਹ ਮੈਂ ਬੰਦ ਕਰਕੇ ਰੱਖ ਦਿੰਦੀ ਹਾਂ। ਉਹ ਸਾਰੇ ਉਹ ਪੈਕੇਟਸ ਪਏ ਸੀਗੇ। ਫਿਰ ਮੈਂ ਸਾਰਾ ਇਹ ਬਾਕਸ ਕੱਢ ਕੇ ਦੇਖਿਆ ਅਤੇ ਪਰ ਸੁਸਰੀ ਨਹੀਂ ਸੀ, ਚਾਹ ਪੱਤੀ ਗਿਰੀ ਹੋਈ ਸੀ ਥੋੜ੍ਹੀ ਜਿਹੀ, ਦੋ ਚਾਰ ਦਾਣੇ, ਅਤੇ ਮੈਨੂੰ ਇਹ ਵਹਿਮ ਹੋ ਗਿਆ ਕਿਤੇ ਸੁਸਰੀ ਨਾ ਹੋਵੇ, ਹੈ ਨਾ। ਅਤੇ ਬਹਾਨੇ ਨਾਲ ਸਾਰੀ ਮੇਰੀ ਗਰੋਸਰੀ ਵਾਲੀ ਕਬਰਡ, ਸਾਰੀ ਤਾਂ ਨਹੀਂ, ਮੀਨਸ ਇੱਕ ਡਰੋਰ ਜਿਹੜਾ ਕਾਫੀ ਜ਼ਿਆਦਾ ਖਰਾਬ ਹੁੰਦਾ, ਦੇਖਣ ਨੂੰ ਬਹੁਤ ਹੀ ਮੈਸੀ ਜਿਹਾ ਲੱਗਦਾ, ਅਤੇ ਉਹ ਮੈਂ ਸੈੱਟ ਕਰ ਲਿਆ। ਕੁਛ ਲੈਫਟ ਓਵਰ ਪੈਕੇਟ ਸੀਗੇ ਜਿਹੜੇ ਡੱਬਿਆਂ 'ਚ ਪਾਉਣ ਵਾਲੀ ਸੀਗੀ, ਹੈ ਨਾ, ਆਪਾਂ ਧਿਆਨ ਨਹੀਂ ਦਿੰਦੇ, ਲੇਟ ਹੋ ਜਾਂਦੇ ਹਾਂ, ਅਤੇ ਉਹ ਮੈਂ ਪਾਏ। ਇਹ ਸੇਵੀਆਂ ਦਾ ਪੈਕੇਟ ਮੇਰੇ ਕੋਲ ਪਿਆ ਸੀ, ਇੱਕ ਵਾਰ ਯੂਜ਼ ਕੀਤੀਆਂ ਸੀਗੀਆਂ, ਉਦੋਂ ਜਲਦੀ ਸੀ, ਇੱਕ ਕੌਲੀ ਮੈਂ ਸੇਵੀਆਂ ਦੀ ਕੱਢ ਲਈ, ਬਾਕੀ ਬੰਦ ਕਰਕੇ ਰੱਖ ਦਿੱਤਾ। ਮੈਂ ਕਿਹਾ ਚਲੋ ਜੇ ਕਦੇ ਫਰੀ ਹੋ ਕੇ ਫਿਰ ਡੱਬੇ 'ਚ ਪਾਉਂਗੀ। ਬਸ ਫਿਰ ਆਪਾਂ ਇੱਕ ਵਾਰ ਰੱਖ ਦਈਏ ਚੀਜ਼, ਅੱਖੋਂ ਉਹਲੇ ਹੋ ਜੇ, ਫਿਰ ਆਪਾਂ ਉਹ ਕੰਮ ਭੁੱਲ ਜਾਂਦੇ ਹੁੰਦੇ ਹਾਂ। ਸੋ ਅੱਜ ਮੈਂ ਇਹ ਕੰਮ ਕੀਤੇ। ਚਣੇ ਪਏ ਸੀ ਕਾਲੇ, ਪੈਕੇਟ 'ਚ ਲਿਆਂਦੇ, ਕੁਛ ਮੈਂ ਡੱਬੇ 'ਚ ਪਾ ਲਏ ਸੀ, ਕੁਛ ਬਚ ਗਏ ਸੀਗੇ। ਫਿਰ ਮੈਂ ਦੇਖ ਰਹੀ ਸੀ ਵੀ ਕਿਤੇ ਲੱਗਿਆ ਤਾਂ ਨਹੀਂ ਉਹਨੂੰ, ਖਰਾਬ ਤਾਂ ਨਹੀਂ ਹੋਏ। ਫਿਰ ਮੈਂ ਕਿਹਾ ਚਲੋ ਇਹ ਵੀ ਡੱਬੇ 'ਚ ਪਾ ਦਈਏ, ਹੈ ਨਾ। ਇੱਦਾਂ ਨਿੱਕੇ ਨਿੱਕੇ ਜਿਹੇ ਕੰਮ ਘਰਾਂ 'ਚ ਚੱਲਦੇ ਰਹਿੰਦੇ ਨੇ, ਹਰ ਇੱਕ ਚੀਜ਼ ਦਾ ਆਪਾਂ ਨੂੰ ਧਿਆਨ ਰੱਖਣਾ ਪੈਂਦਾ, ਖਾਸ ਕਰ ਆਹ ਵਾਲੇ ਬਰਸਾਤ ਵਾਲੇ ਮੌਸਮ ਵਿੱਚ ਜਿਹੜੇ ਆਪਣੀ ਸੁੱਕੀਆਂ ਦਾਲਾਂ ਮਸਾਲੇ ਹੁੰਦੇ ਨੇ, ਬਹੁਤ ਧਿਆਨ ਨਾਲ ਰੱਖਣੇ ਪੈਂਦੇ ਨੇ, ਘਰੇ ਯੂਜ਼ ਕਰਨੇ ਪੈਂਦੇ ਨੇ, ਤਾਂ ਕਿ ਕੋਈ ਚੀਜ਼ ਪਿੱਛੇ ਨਾ ਰਹਿ ਜਾਏ ਜਾਂ ਅਨਯੂਜ਼ਡ ਨਾ ਰਹਿ ਜਾਏ, ਆਪਣੀ ਨਿਗ੍ਹਾ ਨਾ ਪਵੇ। ਥੋੜ੍ਹੇ ਚਣੇ ਬਚ ਗਏ, ਮੈਂ ਤਾਂ ਟਰਾਂਸਪੇਰੈਂਟ ਪਾਊਚ ਵਿੱਚ ਇਹਨੂੰ ਪਾ ਕੇ ਰੱਖ ਦਿੰਦੀ ਹਾਂ ਤਾਂ ਕਿ ਮੈਨੂੰ ਦਿਖਣ ਵੀ, ਅਤੇ ਮੈਂ ਇਹਨਾਂ ਨੂੰ ਜੋ ਬਣਾਉਂਗੀ ਤਾਂ ਪਹਿਲਾਂ ਯੂਜ਼ ਕਰ ਲੂੰਗੀ।
ਇਸ ਤਰ੍ਹਾਂ ਨਿੱਕਾ ਨਿੱਕਾ ਗਰੋਸਰੀ ਦੀਆਂ ਚੀਜ਼ਾਂ ਘਰ ਵਿੱਚ ਇੰਨੀਆਂ ਹੋ ਜਾਂਦੀਆਂ, ਅਣਗਿਣਤ ਚੀਜ਼ਾਂ ਹੁੰਦੀਆਂ ਜਿਹੜੀਆਂ ਆਪਾਂ ਕਿਚਨ 'ਚ ਯੂਜ਼ ਕਰਦੇ ਹਾਂ ਗਰੋਸਰੀ ਵਿੱਚ, ਅਤੇ ਸਾਰਾ ਉੱਪਰ ਨਿਗਾਹ ਰੱਖਣੀ, ਸਾਰੀਆਂ ਟਾਈਮ 'ਤੇ ਯੂਜ਼ ਕਰਨੀਆਂ ਮੁਸ਼ਕਲ ਹੋ ਜਾਂਦੀਆਂ ਨੇਗੀਆਂ। ਆਹ ਥੋੜ੍ਹੇ ਜਿਹੇ ਚਾਵਲ ਪਏ ਸੀਗੇ ਮੇਰੇ ਕੋਲ, ਲਿਆਂਦੇ ਸੀ, ਹੈ ਤਾਂ ਥੋੜ੍ਹੇ ਅਲੱਗ ਤਰ੍ਹਾਂ ਦੇ ਨੇ, ਜਿਹੜੇ ਡੱਬੇ 'ਚ ਨੇ ਅਲੱਗ ਤਰ੍ਹਾਂ ਦੇ। ਮੈਂ ਕਿਹਾ ਫਿਰ ਚਲੋ ਕਿਸੇ ਨਾ ਕਿਸੇ ਤਰੀਕੇ ਨਾਲ ਯੂਜ਼ ਤਾਂ ਕਰਨੇ ਨੇ, ਮੈਂ ਡੱਬੇ 'ਚ ਪਾ ਤੇ ਫਿਰ ਹੀ ਮੈਂ ਕਿਹਾ ਯੂਜ਼ ਹੋਣਗੇ, ਪੈਕੇਟ 'ਚ ਪਏ ਤਾਂ ਅਲੱਗ ਯੂਜ਼ ਨਹੀਂ ਹੁੰਦੇ। ਮੈਗੀ ਸੀ ਜਿਹੜੀ ਕੰਟੇਨਰ 'ਚ ਮੈਗੀ ਦਾ ਇੱਕ ਸਲਾਈਸ ਪਿਆ ਸੀ, ਉਹ ਹੋਰ ਸੀ, ਮੈਗੀ ਜਿਹੜੀ ਪੈਕੇਟ ਸੀ ਹੋਰ ਸੀ। ਮੈਂ ਕੰਟੇਨਰ 'ਚ ਪਾ ਕੇ ਰੱਖਤੀ, ਇਕੱਠੀ ਕਰਤੀ ਦੋਨੇ, ਚਲੋ ਬੱਚੇ ਕਦੇ ਆਏ ਤਾਂ ਆਪਦੀ ਦੇਖ ਲੈਣਗੇ। ਅਤੇ ਹੁਣ ਮੈਂ ਸ਼ੁਰੂ ਸ਼ੇਅਰ ਕਰਦੀ ਤੁਹਾਡੇ ਨਾਲ ਬਨਾਨਾ ਸਮੂਦੀ ਰੈਸਪੀ। ਥੋੜ੍ਹੇ ਜਿਹੇ ਮੈਂ ਲਏ ਨੇ ਬਦਾਮ, ਕੱਟ ਲਏ ਮੈਂ, ਅਤੇ ਇੱਕ ਚਮਚ ਪੰਪਕਿਨ ਸੀਡਸ, ਇੱਕ ਚਮਚ ਸਨਫਲਾਵਰ ਸੀਡਸ, ਥੋੜ੍ਹੇ ਜਿਹੇ ਮਖਾਣੇ ਲਏ ਨੇ, ਇੱਕ ਬਨਾਨਾ ਅਤੇ ਇੱਕ ਚਮਚ ਪੀਨਟ ਬਟਰ ਦਾ ਲਿਆ ਆਪਾਂ, ਹੈ ਨਾ। ਇਹ ਸਮਾਨ ਆਪਾਂ ਬਨਾਨਾ ਸਮੂਦੀ 'ਚ ਪਾਵਾਂਗੇ। ਇਸ ਤੋਂ ਬਿਨਾਂ ਆਪਾਂ ਦੁੱਧ ਪਾਵਾਂਗੇ। ਇਹ ਮੈਂ ਇੱਕ ਗਲਾਸ ਜਾਂ ਇੱਕ ਕੱਪ ਕਹਿ ਲਓ ਬਨਾਨਾ ਸਮੂਦੀ ਇਹ ਤੁਹਾਨੂੰ ਰੈਸਪੀ ਦੱਸ ਰਹੀ ਹਾਂ, ਤੁਸੀਂ ਜਿੰਨੀ ਬਣਾਉਣੀ ਹੋਊਗੀ ਉਸ ਅਕੋਰਡਿੰਗ ਤੁਸੀਂ ਸਮਾਨ ਪਾ ਲਓ। ਇੱਕ ਚਮਚ ਪਾਉਣਾ ਸੀਡਸ ਦਾ, ਇੱਕ ਇੱਕ ਚਮਚ, ਅਤੇ ਬਦਾਮ ਨਾਲ ਤੁਸੀਂ ਡਰਾਈ ਫਰੂਟ ਇੱਕ ਅੱਧਾ ਕੋਈ ਹੋਰ ਵੀ ਐਡ ਕਰ ਸਕਦਾ ਉਹਦੀ ਪਸੰਦ ਦਾ। ਇਹ ਸਾਰੀਆਂ ਚੀਜ਼ਾਂ ਆਪਾਂ ਪਾ ਦਾਂਗੇ ਮਿਕਸਰ ਜਾਰ ਵਿੱਚ, ਬਲੈਂਡਰ ਜਾਰ 'ਚ ਪਾ ਦਾਂਗੇ। ਬਨਾਨਾ ਇੱਕ, ਮਖਾਣੇ, ਮਖਾਣੇ ਨਾਲ ਨਾ ਬਹੁਤ ਅੱਛਾ ਟੈਕਸਚਰ, ਗਾੜ੍ਹੀ ਜਿਹੀ ਸਮੂਦੀ ਬਣਦੀ ਹੈ, ਟੇਸਟੀ ਬਣਦੀ ਹੈ। ਔਰ ਤੁਸੀਂ ਇੱਕ ਵਾਰ ਸਮੂਦੀ ਪੀ ਲਈ ਸਵੇਰੇ, ਤੁਹਾਨੂੰ ਕਿੰਨੇ ਘੰਟੇ ਭੁੱਖ ਨਹੀਂ ਲੱਗਣੀ ਹੈਗੀ। ਦੇਖਣ ਨੂੰ ਐਂ ਲੱਗੂ ਵੀ ਇਹ ਨਾ ਆਪਣਾ ਬ੍ਰੇਕਫਾਸਟ ਹੋ ਜਾਊਗਾ, ਪਰ ਇੰਨੀ ਜ਼ਿਆਦਾ ਟੇਸਟੀ ਲੱਗਦੀ। ਤੁਸੀਂ ਸਾਰੇ ਇੱਕ ਵਾਰ ਜ਼ਰੂਰ ਟਰਾਈ ਕਰਕੇ ਦੇਖਿਓ, ਬੱਚਿਆਂ ਨੂੰ ਵੀ ਦੇ ਕੇ ਦੇਖਿਓ। ਜਦੋਂ ਬੱਚਿਆਂ ਨੂੰ ਤੁਸੀਂ ਦੇ ਰਹੇ ਹੋ, ਅੱਛੀ ਤਰ੍ਹਾਂ ਬਲੈਂਡ ਕਰਦੇ ਹੋ ਸਾਰੀਆਂ ਚੀਜ਼ਾਂ ਤਾਂ ਕਿ ਉਹਨਾਂ ਦੇ ਮੂੰਹ 'ਚ ਨਾ ਆਉਣ, ਅਤੇ ਨਹੀਂ ਤਾਂ ਥੋੜ੍ਹੀ ਥੋੜ੍ਹੀ ਖੜਵੀਆਂ ਜਿਹੀਆਂ ਹੋਣ, ਮੂੰਹ 'ਚ ਆਉਣ, ਉਹ ਵੀ ਅੱਛੀਆਂ ਲੱਗਦੀਆਂ ਨੇ। ਬਹੁਤ ਜ਼ਿਆਦਾ ਟੇਸਟੀ, ਬਹੁਤ ਜ਼ਿਆਦਾ ਹੈਲਦੀ ਰੈਸਪੀ ਇਹ। ਅਤੇ ਹੁਣ ਨਾ ਸਾਰਾ ਕੰਮ ਇਸ ਟਾਈਮ ਖਤਮ ਹੋ ਗਿਆ ਸੀ ਕਿਚਨ ਦਾ, ਕਿਚਨ ਦੀ ਸਾਫ਼ ਸਫਾਈ ਵੀ ਹੋ ਗਈ ਸੀ ਅਤੇ ਮੈਂ ਕਰਨੀ ਸੀ ਅੱਜ ਲੌਬੀ ਦੀ ਡਸਟਿੰਗ। ਕਾਫੀ ਦਿਨ ਹੋ ਗਏ ਸੀ, ਉਹ ਮੈਂ ਟੇਬਲ ਵਗੈਰਾ 'ਤੇ ਕੱਪੜਾ ਮਾਰ ਦਿੰਦੀ ਸੀ, ਪਰ ਇਹ ਡੋਰ ਵਗੈਰਾ ਮੇਰੇ ਤੋਂ ਸਾਫ਼ ਹੀ ਨਹੀਂ ਹੋਇਆ, ਇੰਨੇ ਦਿਨ ਹੋ ਗਏ। ਬਾਰਿਸ਼ ਦਾ ਮੌਸਮ ਚੱਲ ਰਿਹਾ ਸੀ, ਅਸੀਂ ਵੀ ਇੱਕ ਦੋ ਦਿਨ ਬਾਹਰ ਚਲੇ ਗਏ। ਬਸ ਇਸ ਤਰ੍ਹਾਂ ਕਰਕੇ ਨਾ ਕੰਮ ਫਿਰ ਉਲਝ ਜਾਂਦੇ ਨੇ ਘਰ ਦੇ, ਆਪਾਂ ਹੀ ਘਰੋਂ ਬਾਹਰ ਚੱਲ ਜਾਈਏ। ਅਤੇ ਅੱਜ ਇਹਨਾਂ ਨੂੰ ਕਰ ਰਹੀ ਹਾਂ cleaning, ਡਸਟਿੰਗ ਕਰ ਰਹੀ ਹਾਂ। ਪਹਿਲਾਂ ਤਾਂ ਸਵੇਰੇ ਹੈਲਪਰ ਆ ਜਾਂਦੀ, ਫਿਰ ਮੈਂ ਕਿਹਾ ਚਲੋ ਹੁਣ ਇਹਦੇ ਵਿੱਚ ਨਹੀਂ ਮੈਂ ਕਰਦੀ। ਸਵੇਰੇ ਮੇਰਾ ਕਿਚਨ ਦਾ ਕੰਮ ਵੀ ਹੁੰਦਾ, ਉੱਧਰੋਂ ਹੈਲਪਰ ਦਾ ਵੀ ਟਾਈਮ ਹੋ ਜਾਂਦਾ, ਚਲੋ ਉਹਨੇ ਵੀ ਆਪਣੇ ਟਾਈਮ 'ਤੇ ਆਉਣਾ ਹੀ ਆ। ਅਤੇ ਫਿਰ ਉਦੋਂ ਮੈਂ ਸ਼ੁਰੂ ਨਹੀਂ ਕੀਤੀ। ਮੈਂ ਕਿਹਾ ਚਲੋ ਹੁਣ ਇਹਨੂੰ ਸਾਫ਼ ਸਫਾਈ ਕਰ ਲਾਂ ਤੋਂ ਫਿਰ ਮੈਂ ਕਿਹਾ ਚਲੋ ਮੈਂ ਆਪਦਾ ਕਿਚਨ ਦਾ ਕੰਮ ਖਤਮ ਕਰ ਲਾਂ, ਫਿਰ ਹੀ ਮੈਂ ਲੱਗੂ ਇੱਕ ਪਾਸੇ ਹੋ ਕੇ, ਸਾਰਾ ਕੰਮ ਫਿਰ ਖਤਮ ਹੋ ਜਾਂਦਾ। ਫਿਰ ਦੋ ਪਾਸੇ ਹੋਣਾ ਔਖਾ, ਕਦੇ ਇੱਧਰ ਕਦੇ ਉੱਧਰ। ਅਤੇ ਇਸ ਕਰਕੇ ਹੁਣ ਸਾਰਾ ਕਿਚਨ ਦਾ ਕੰਮ ਖਤਮ ਕਰਕੇ ਫਿਰ ਮੈਂ ਕਿਹਾ ਚਲੋ ਲੌਬੀ ਦੀ ਡਸਟਿੰਗ ਕਰਾਂ। ਸਾਢੇ ਨੌ ਦਾ ਟਾਈਮ ਸੀ, ਸਾਢੇ ਨੌ ਵਜੇ ਮੈਂ ਲੱਗ ਗਈ ਸੀ ਡਸਟਿੰਗ ਕਰਨ ਅਤੇ ਸਵਾ ਦਸ ਵਜੇ ਤੱਕ ਪੌਣੇ ਘੰਟੇ ਵਿੱਚ ਮੈਂ ਲੌਬੀ ਦੀ ਸਾਰੀ ਡਸਟਿੰਗ ਕਰ ਲਈ ਸੀ। ਪੌਣਾ ਘੰਟਾ ਮੈਨੂੰ ਲੱਗ ਗਿਆ ਸੀਗਾ। ਸਾਰਾ ਇਹ ਡੋਰ 'ਤੇ ਵੀ ਨਾ ਕਾਫੀ ਮਿੱਟੀ ਆਈ ਪਈ ਸੀ ਅਤੇ ਜਿਹੜਾ ਜਾਲੀ ਵਾਲਾ ਦਰਵਾਜ਼ਾ ਨਾ, ਇਹਦੇ ਵਿੱਚ ਡਿਜ਼ਾਇਨ ਦੇ ਵਿੱਚ ਨਿੱਕੇ ਨਿੱਕੇ ਬਾਹਰਲੀ ਸਾਈਡ ਮੱਕੜੀ ਲੱਗੀ ਪਈ ਸੀ, ਜਾਲੀ ਲੱਗੀ ਪਈ ਸੀਗੀ। ਫਿਰ ਇੱਦਾਂ ਕਰਕੇ ਮੈਨੂੰ ਟਾਈਮ ਕਾਫੀ ਲੱਗ ਗਿਆ ਇਹਦੇ ਉੱਪਰ, ਡੋਰ ਉੱਪਰ। ਹਾਲੇ ਵੀਡੀਓ ਵੀ ਤਾਂ ਮੈਂ ਉਹਨਾਂ ਨਹੀਂ ਰਿਕਾਰਡ ਕਰ ਸਕਦੀ ਹੈ ਨਾ, ਥੋੜ੍ਹੇ ਥੋੜ੍ਹੇ ਕਲਿੱਪਸ ਹੀ ਸ਼ੇਅਰ ਕਰਦੀ ਹੁੰਦੀ ਹਾਂ। ਟਾਈਮ ਮੈਨੂੰ ਕਾਫੀ ਲੱਗ ਜਾਂਦਾ ਇਹੋ ਜਿਹੇ ਕੰਮਾਂ ਨੂੰ, ਜੇ ਆਪਾਂ ਕਾਫੀ ਟਾਈਮ ਬਾਅਦ ਕਰੀਏ, ਕਿਉਂਕਿ ਅੱਜ ਕੱਲ੍ਹ ਜਾਲਾ ਜਿਹਾ ਬਹੁਤ ਲੱਗ ਰਿਹਾ, ਮੱਕੜੀ ਜਾਲਾ ਬਹੁਤ ਬਣਾ ਰਹੀ ਹੈ।
ਇਹ ਹੋ ਗਈ ਫਰੰਟ ਡੋਰ ਦੀ ਸਾਰੀ cleaning. ਹੁਣ ਕਰਦੇ ਆਹ ਵਾਲਾ ਟੇਬਲ ਕਲੀਨ, ਇਹ 'ਤੇ ਵੀ ਡਸਟ ਆਉਂਦੀ ਆ। ਚਲੋ ਇੰਨੀ ਜ਼ਿਆਦਾ ਹੁਣ ਤਾਂ ਡਸਟ ਨਹੀਂ ਉੱਡਦੀ, ਪਰ ਮੈਨੂੰ ਕਾਫੀ ਦਿਨ ਹੋ ਗਏ ਸੀ ਡਸਟਿੰਗ ਹੀ ਨਹੀਂ ਮੈਂ ਕਰੀ ਸੀ। ਇਕੱਲਾ ਸੈਂਟਰ ਟੇਬਲ ਮੈਂ ਸਾਫ਼ ਕਰ ਦਿੰਦੀ ਸੀ, ਕੱਪੜਾ ਮਾਰ ਦਿੰਦੀ ਸੀ, ਪਰ ਉਸ ਤੋਂ ਬਿਨਾਂ ਦੂਜੀ ਜਗ੍ਹਾ 'ਤੇ ਦੂਜੀ ਵੁੱਡ ਆਈਟਮਸ 'ਤੇ ਕੱਪੜਾ ਮੇਰੇ ਤੋਂ ਵੱਜਦਾ ਨਹੀਂ ਸੀਗਾ। ਸਵੇਰੇ ਸਵੇਰੇ ਕੰਮ ਇੰਨੇ ਜ਼ਿਆਦਾ ਹੋਏ ਨੇ, ਉਧਰ ਕਿਚਨ ਦਾ ਕੰਮ ਵੀ ਬਹੁਤ ਜ਼ਰੂਰੀ ਹੋ ਜਾਂਦਾ ਸਵੇਰੇ, ਹੈ ਨਾ। ਕੱਪੜਿਆਂ ਦਾ, ਡਸਟਿੰਗ ਦਾ, ਸਮਝ ਨਹੀਂ ਆਉਂਦਾ ਵੀ ਕਿੱਧਰ ਕਿੱਧਰ ਹੋਈਏ, ਕੀ ਕੰਮ ਪਹਿਲਾਂ ਕਰੀਏ, ਕੀ ਬਾਅਦ ਵਿੱਚ ਕਰੀਏ। ਡਸਟ ਦੇਖਣੀ ਵੀ ਅੱਛੀ ਨਹੀਂ ਲੱਗਦੀ ਹੈ ਨਾ, ਵੀ ਆਹ ਕਿਸੇ ਚੀਜ਼ 'ਤੇ ਡਸਟ ਪਈ ਆ। ਇੱਕ ਦੋ ਦਿਨ ਤਾਂ ਲੰਘ ਜਾਂਦੇ ਨੇ, ਪਰ ਕਾਫੀ ਦਿਨ ਲੰਘ ਜਾਂਦੇ, ਫਿਰ ਆਪ ਨੂੰ ਐਂ ਆਉਣ ਲੱਗ ਜਾਂਦਾ ਵੀ ਇਹ ਕੰਮ ਆਪਣਾ ਅਧੂਰਾ ਪਿਆ, ਕਰਨ ਵਾਲਾ ਪਿਆ। ਫਿਰ ਆਪਾਂ ਨੂੰ ਜ਼ਿਆਦਾ ਅੱਖਾਂ ਵਿੱਚ ਰੜਕਦਾ ਰਹਿੰਦਾ ਵੀ ਆਹ ਕੰਮ ਆਪਾਂ ਕਰਨਾ। ਸੋਫਿਆਂ ਦੇ ਕਵਰ ਵੀ ਮੈਂ ਧੋਣੇ ਸੀ, ਪਰ ਅੱਜ ਮੈਂ ਕੱਪੜੇ ਨਹੀਂ ਧੋਂਦੀ। ਜਿਸ ਦਿਨ ਹੁਣ ਮੈਂ ਕੱਪੜੇ ਧੋਤੇ ਨਾ, ਸੋਫਿਆਂ ਦੇ ਕਵਰ ਵੀ ਮੈਂ ਵਾਸ਼ ਕਰ ਦੂੰਗੀ। ਝਾੜ ਕੇ ਵਿਛਾ ਨਹੀਂ ਹੁੰਦੀ ਆ, ਕਈ ਵਾਰ ਉੱਪਰਲਾ ਨੀਚੇ ਕਰਦਾ ਨਹੀਂ, ਨੀਚਲਾ ਉੱਪਰ ਕਰਦਾ ਨਹੀਂ, ਇੱਦਾਂ ਅਦਲਾ ਬਦਲੀ ਹੁੰਦੀ ਰਹਿੰਦੀ ਹੈ। ਸੀ ਸੋਫੇ ਦੇ ਕਵਰ ਝਾੜ ਕੇ ਵਿਛਾਤਾ, ਟੇਬਲ ਕਰ ਦੂੰਗੀ ਸਾਫ਼। ਸੈਂਟਰ ਟੇਬਲ ਵੈਸੇ ਰੋਜ਼ ਕੱਪੜਾ ਵੱਜਦਾ ਰਹਿੰਦਾ ਇਹਦੇ ਉੱਪਰ, ਪਰ ਹੁਣ ਡਸਟਿੰਗ ਕਰ ਰਹੀ ਸੀ ਤਾਂ ਹੁਣ ਵੀ ਕਲੀਨ ਕਰਨਾ ਜ਼ਰੂਰੀ ਸੀਗਾ। ਕਈ ਵਾਰ ਤਾਂ ਨਾ ਮੇਰੇ ਤੋਂ ਡਸਟਿੰਗ ਬਿਲਕੁਲ ਵੀ ਨਹੀਂ ਹੁੰਦੀ, ਕਦੇ ਕਦੇ ਇਹੋ ਜਿਹਾ ਦਿਨ ਹੋ ਜਾਂਦਾ ਵੀ ਕੰਮ ਸਿਰਫ ਕਿਚਨ ਦਾ ਖਾਣ ਪਕਾਉਣ ਹੁੰਦਾ ਅਤੇ ਉਸ ਤੋਂ ਬਿਨਾਂ ਕੋਈ ਕੰਮ ਹੀ ਨਹੀਂ ਹੁੰਦਾ ਹੈਗਾ। ਪਰ ਕਦੇ ਕਦੇ ਇੰਨਾ ਵਧੀਆ ਦਿਨ ਹੁੰਦਾ ਕਿ ਜਿੰਨਾ ਆਪਾਂ ਸੋਚਿਆ ਹੁੰਦਾ, ਆਪਾਂ ਉਸ ਤੋਂ ਵੱਧ ਕੰਮ ਕਰ ਦਿੰਦੇ ਹੈ ਨਾ। ਐਕਚੁਅਲ 'ਚ ਕੀ ਹੁੰਦਾ, ਜਦੋਂ ਆਪਾਂ ਕੰਮ ਲੱਗ ਜਾਈਏ ਨਾ, ਆਪਾਂ ਨੂੰ ਕੋਈ ਰੋਕੇ ਟੋਕੇ ਨਾ, ਕੋਈ ਹੋਰ ਕੰਮ ਨਾ ਹੋਵੇ, ਫਿਰ ਕੰਮ ਜ਼ਿਆਦਾ ਵੀ ਹੋ ਜਾਂਦਾ, ਆਪਣਾ ਵੀ ਦਿਲ ਲੱਗ ਜਾਂਦਾ ਕੰਮ ਵਿੱਚ। ਫਿਰ ਐਂ ਹੁੰਦਾ ਵੀ ਚਲੋ ਥੋੜ੍ਹਾ ਜਿਹਾ ਹੋਰ ਕਰ ਦਈਏ, ਚੱਲ ਆਹ ਵੀ ਕਰ ਦਈਏ, ਚੱਲ ਆਹ ਵੀ ਕਰ ਦਈਏ। ਫਿਰ ਆਪਦੇ ਆਪ ਨੂੰ ਐਂ ਹੁੰਦਾ, ਮੈਨੂੰ ਤਾਂ ਫਿਰ ਬੜਾ ਅੱਛਾ ਲੱਗਦਾ ਵੀ ਹੁਣ ਮੈਨੂੰ ਕੋਈ ਕੰਮ ਨਹੀਂ ਹੈਗਾ, ਮੈਂ ਇੱਕ ਪਾਸੇ ਕੰਮ ਕਰ ਰਹੀ ਹਾਂ, ਫਿਰ ਜ਼ਿਆਦਾ ਵਧੀਆ ਲੱਗਦਾ। ਜੇ ਇੱਕ ਕਦੇ ਕਿਚਨ 'ਚ, ਕਦੇ ਸਫਾਈ ਵੱਲ, ਕਦੇ ਕੱਪੜਿਆਂ ਵੱਲ, ਹੈ ਨਾ, ਫਿਰ ਉਹ ਗੱਲ ਜਿਹੀ ਨਹੀਂ ਬਣਦੀ, ਫਿਰ ਆਪਾਂ ਵੀ ਖਿਝ ਜਾਂਦੇ ਹੈਗੇ। ਇਸ ਕਰਕੇ ਮੈਂ ਵੀ ਸਾਰਾ ਕਿਚਨ ਦਾ ਕੰਮ ਖਤਮ ਕਰਨ ਤੋਂ ਬਾਅਦ ਫਿਰ ਹੀ ਮੈਂ ਡਸਟਿੰਗ ਸ਼ੁਰੂ ਕੀਤੀ। ਮੈਂ ਕਿਹਾ ਫਿਰ ਇੱਕ ਪਾਸੇ ਕੰਮ ਕਰਨਾ ਈਜ਼ੀ ਹੋ ਜਾਂਦਾ ਗਾ। ਅਤੇ ਡਸਟਿੰਗ ਕਰਨ ਤੋਂ ਬਾਅਦ ਲਾਸਟ 'ਤੇ ਕਲੀਨ ਕਰ ਰਹੀ ਸੀ ਵਾਸ਼ ਬੇਸਿਨ। ਮੈਂ ਕਿਹਾ ਚਲੋ ਇਹ ਵੀ ਹੁਣ ਕਲੀਨ ਕਰਦਾ ਨਾ, ਇਹ ਵੀ ਕਿਉਂ ਛੱਡਾਂ। ਅਤੇ ਜਿਹੜਾ ਪਿੱਛੇ ਮੈਂ ਵਾਸ਼ ਬੇਸਿਨ ਦੇ ਪਿੱਛੇ ਮਾਈਕਾ ਲੱਗਿਆ ਹੋਇਆ ਨਾ, ਅੱਜ ਇਹਦੇ ਉੱਪਰ ਲਗਾਉਣ ਲਈ ਮੈਂ ਇੱਕ ਪੋਲਿਸ਼ ਮੰਗਵਾਈ। ਅੱਜ ਮੇਰਾ ਔਡਰ ਆ ਗਿਆ ਸੀ ਐਮਾਜ਼ੋਨ ਤੋਂ। ਪਹਿਲਾਂ ਮਾਨਸਾ ਪਤਾ ਕਰੀ ਸੀ ਅਸੀਂ, ਨਹੀਂ ਮਿਲੀ, ਫਿਰ ਮੈਂ ਐਮਾਜ਼ੋਨ ਤੋਂ ਔਡਰ ਕਰੀ। ਹੁਣ ਤੱਕ ਤਾਂ ਮੈਂ ਤੇਲ ਵਗੈਰਾ ਲਗਾ ਕੇ, ਕਦੇ ਕੋਕੋਨਟ ਆਇਲ ਲਗਾ ਤਾ, ਕਦੇ ਕੋਈ ਆਇਲ ਲਗਾ ਤਾ, ਇੱਦਾਂ ਟਾਈਮ ਪਾਸ ਕਰ ਰਹੀ ਸੀ, ਕਿਉਂਕਿ ਪਾਣੀ ਨਾਲ ਨਾ ਇਹ ਚਿੱਟਾ ਚਿੱਟਾ ਹੋ ਜਾਂਦਾ ਮਾਈਕਾ, ਆਇਲ ਲਗਾ ਕੇ ਸ਼ਾਈਨ ਆ ਜਾਂਦੀ ਆ। ਫਿਰ ਮੈਂ ਉਹ ਪੋਲਿਸ਼ ਮੰਗਵਾਈ ਅੱਜ ਐਮਾਜ਼ੋਨ ਤੋਂ, ਕੱਲ੍ਹ ਨੂੰ ਟਰਾਈ ਕਰਕੇ ਦੇਖੂੰਗੀ। ਸਾਰੀ ਜਿਹੜੀ ਵੈਨਿਟੀ ਆ, ਆਲੇ ਦੁਆਲੇ ਦੇ ਵੀ ਕੱਪੜਾ ਮਾਰ ਦੂੰਗੀ। ਇਹ ਕੱਪੜਾ ਮੈਂ ਡੇਲੀ ਤਾਂ ਨਹੀਂ ਮਾਰਦੀ, ਕਦੇ ਕਦੇ ਮਾਰ ਦਿੰਦੀ ਹੁੰਦੀ ਆ। ਚਲੋ ਜੇ ਕੋਈ ਡਸਟ ਵਗੈਰਾ ਹੁੰਦੀ ਆ, ਸਾਫ਼ ਹੋ ਜਾਂਦੀ। ਸਫਾਈਆਂ ਤਾਂ ਘਰ 'ਚ ਜਿੰਨੀਆਂ ਮਰਜ਼ੀ ਕਰ ਲਈਏ, ਉਨੀਆਂ ਹੀ ਥੋੜ੍ਹੀਆਂ ਨੇ। ਜਿੰਨੀ ਮਰਜ਼ੀ ਸਫਾਈ ਕਰੀ ਚੱਲੋ, ਉਨੀ ਥੋੜ੍ਹੀ ਲੱਗਦੀ ਹੈਗੀ।
ਇੱਕ ਚੀਜ਼ ਸਾਫ਼ ਕਰ ਦਾਂਗੇ, ਦੂਜੀ 'ਤੇ ਫਿਰ ਨਿਗਾਹ ਪੈ ਜਾਂਦੀ, ਇੱਕ ਸਾਫ਼ ਕਰ ਦਾਂਗੇ, ਦੂਜੀ 'ਤੇ ਫਿਰ ਨਿਗਾਹ ਪੈ ਜਾਂਦੀ ਵੀ ਆਹ ਵੀ ਕਰਨ ਵਾਲੀ ਆ। ਅਤੇ ਹੁਣ ਐਟ ਲਾਸਟ ਸਾਰੀ ਲੌਬੀ 'ਤੇ ਡਸਟਿੰਗ ਕਰਕੇ ਮੈਂ ਬਾਹਰੋਂ ਲੈ ਕੇ ਆਈ ਸੀ ਟੋਕਰੀ ਚੱਕ ਕੇ ਭਾਂਡਿਆਂ ਦੀ, ਕਿਉਂਕਿ ਜੋ ਕਿਚਨ ਦਾ ਕੰਮ ਖਤਮ ਕੀਤਾ, ਭਾਂਡੇ ਸਾਫ਼ ਕਰਕੇ ਮੈਂ ਧੁੱਪੇ ਟੋਕਰੀ ਰੱਖ ਆਈ ਸੀ, ਕਿਉਂਕਿ ਮੌਸਮ ਇਹੋ ਜਿਹਾ ਸਾਰਾ ਕੁਛ ਗਿਚ ਗਿਚਾ ਜਿਹਾ ਬੜਾ ਹੋ ਰਿਹਾ ਹੈਗਾ ਹੈ ਨਾ। ਫਿਰ ਮੈਂ ਧੁੱਪ ਵਧੀਆ ਸੀਗੀ ਅਤੇ ਧੁੱਪੇ ਰੱਖਤੀ ਸੀ ਟੋਕਰੀ ਭਾਂਡਿਆਂ ਵਾਲੀ। ਭਾਂਡੇ ਸੁੱਕ ਗਏ, ਮੈਂ ਕਿਹਾ ਚਲੋ ਹੁਣ ਨਹਾਉਣ ਤੋਂ ਪਹਿਲਾਂ, ਰੈਸਟ ਕਰਨ ਤੋਂ ਪਹਿਲਾਂ ਆਹ ਭਾਂਡੇ ਵੀ ਮੈਂ ਟਿਕਾ ਦਾਂ, ਟੋਕਰੀ ਖਾਲੀ ਕਰ ਦਾਂ, ਸੁੱਕੇ ਪਏ ਸੀ ਧੁੱਪੇ, ਅਤੇ ਇਹ ਕੰਮ ਵੀ ਮੇਰਾ ਫਿਨਿਸ਼ ਹੋ ਜੇ। ਫਿਰ ਐਂ ਹੁੰਦਾ ਚਲੋ ਆਰਾਮ ਨਾਲ ਬੈਠਾਂਗੇ, ਸਕੂਨ ਨਾਲ ਬੈਠਾਂਗੇ, ਹੈ ਨਾ। ਫਿਰ ਦੁਪਹਿਰੇ ਦੁਪਹਿਰੇ ਭਾਂਡੇ ਜਿਹੇ ਨਹੀਂ ਖੜਕਾਉਣੇ ਪੈਂਦੇ, ਕਿਉਂਕਿ ਫਿਰ ਕੁਛ ਕਿਚਨ 'ਚ ਕਰਨਾ ਜਾ ਕੇ, ਫਿਰ ਐਂ ਹੁੰਦਾ ਵੀ ਚਲੋ ਭਾਂਡੇ ਚੱਕਦੀ ਰੱਖਦੀ, ਹੈ ਨਾ। ਫਿਰ ਸ਼ਾਂਤ ਜਿਹਾ ਮਾਹੌਲ ਰਹੇ, ਵਧੀਆ ਲੱਗਦਾ। ਇਹ ਨਾ ਹੋਵੇ ਦੁਪਹਿਰੇ ਜਿਹੇ ਭਾਂਡੇ ਖੜਕੀ ਜਾਂਦੇ ਨੇ। ਸੋ ਭਾਂਡੇ ਸਾਰੇ ਆਪਾਂ ਆਪਣੀ ਜਗ੍ਹਾ 'ਤੇ ਕਰ ਦੂੰਗੀ ਸੈੱਟ ਇਹਨਾਂ ਨੂੰ। ਅਤੇ ਹੁਣ ਸੀ ਸ਼ਾਮ ਦਾ ਟਾਈਮ ਸੀਗਾ, ਇਹ ਟਾਈਮ ਹੋਊਗਾ ਸਾਢੇ ਕੁ ਤਿੰਨ ਕੁ ਦੇ ਕਰੀਬ ਹੋਊਗਾ, ਪਤਾ ਨਹੀਂ ਤਿੰਨ ਕੁ ਤਿੰਨ ਕੁ ਵਜੇ ਦਾ ਹੋਊਗਾ, ਇੰਨਾ ਕਿਤੇ ਹੋਊਗਾ, ਪਤਾ ਨਹੀਂ ਪੌਣੇ ਚਾਰ ਦੇ ਇੰਨੇ ਕਰ ਟਾਈਮ ਹੈਗਾ ਸੀਗਾ ਇਹ। ਅਤੇ ਮੈਂ ਚਿਮਨੀ ਦਾ ਫਿਲਟਰ ਕਲੀਨ ਕਰਨਾ ਸੀਗਾ, ਅਤੇ ਉਹ ਮੈਂ ਫਿਲਟਰ ਤਾਂ ਪਹਿਲਾਂ ਗਰਮ ਪਾਣੀ ਵਿੱਚ ਨਾ ਉਹ ਪਾ ਕੇ, ਡਰੇਨੈਕਸ ਪਾ ਕੇ ਅਤੇ ਸਰਫ ਪਾ ਕੇ ਮੈਂ ਡਿੱਪ ਕਰ ਗਈ ਸੀ ਗਰਮ ਪਾਣੀ ਵਿੱਚ, ਅਤੇ ਸਾਰੀ ਮੈਲ ਤੁਸੀਂ ਦੇਖੀ ਵੀ ਉੱਪਰ ਆ ਗਈ ਸੀ, ਕਿੰਨੀ ਗੰਦਗੀ ਉੱਪਰ ਆ ਗਈ ਸੀ। ਅਤੇ ਫਿਲਟਰ ਤਾਂ ਆਲਰੇਡੀ ਵੈਸੇ ਸਾਫ਼ ਹੋ ਚੁੱਕਿਆ, ਪਰ ਫਿਰ ਵੀ ਇੱਕ ਥੋੜ੍ਹਾ ਜਿਹਾ ਸਰਫ ਪਾ ਕੇ ਨਾ ਮੈਂ ਬਰੱਸ਼ ਮਾਰ ਦਿੰਦੀ ਹੁੰਦੀ ਤਾਂ ਕਿ ਹਲਕੀ ਮੋਟੀ ਜਿਹੜੀ ਕੋਈ ਚਿਕਨਾਹਟ ਰਹਿ ਗਈ ਉਹ ਵੀ ਸਾਫ਼ ਹੋ ਜੇ। ਬੜਾ ਹੀ ਵਧੀਆ ਤਰੀਕਾ, ਜਿਸ ਦਿਨ ਦਾ ਮੈਨੂੰ ਇਹ ਤਰੀਕਾ ਮਿਲਿਆ ਨਾ, ਮੈਂ ਤਾਂ ਇੰਨੀ ਜ਼ਿਆਦਾ ਸੌਖੀ ਹੋ ਗਈ। ਫਿਲਟਰ ਸਾਫ਼ ਕਰਨਾ ਇੰਨਾ ਸੌਖਾ ਹੋ ਗਿਆ। ਪਹਿਲਾਂ ਮਨ 'ਚ ਆਇਆ ਹੁੰਦਾ ਸੀ, ਹਾਏ ਹੁਣ ਚਿਪਚਿਪਾ ਜਿਹਾ ਫਿਲਟਰ ਸਾਫ਼ ਕਰਨਾ ਪਊਗਾ, ਉਹ ਬੜਾ ਡਰ ਲੱਗਦਾ ਹੁੰਦਾ ਸੀਗਾ। ਪਰ ਹੁਣ ਨਹੀਂ, ਹੁਣ ਤਾਂ ਲੱਗਦਾ ਤਾਂ ਪੰਜ ਮਿੰਟ ਦਾ ਕੰਮ ਹੈ ਤਾਂ ਮੈਂ ਹੁਣ ਕਰਦਾ ਨਹੀਂ, ਮੈਂ ਤਾਂ ਕੁਛ ਕਰਨਾ ਹੀ ਨਹੀਂ ਹੁੰਦਾ, ਪਾਣੀ ਵਿੱਚ ਡਿੱਪ ਹੀ ਕਰਨਾ ਹੁੰਦਾ ਤਾਂ ਫਿਲਟਰ ਆਪਣਾ ਕਲੀਨ, ਸਾਰੀ ਗੰਦਗੀ ਚਿਕਨਾਹਟ ਉੱਪਰ ਆ ਜਾਂਦੀ ਆ। ਆਪਾਂ ਨੂੰ ਤਾਂ ਕੁਛ ਵੀ ਕਰਨ ਦੀ ਲੋੜ ਨਹੀਂ। ਲੋ ਜੀ, ਫਿਲਟਰ ਹੋ ਗਿਆ ਸਾਫ਼ ਬਿਨਾਂ ਮਿਹਨਤ ਕਰੇ, ਦੋ ਮਿੰਟ ਆਪਾਂ ਸਿਰਫ ਬਰੱਸ਼ ਹੀ ਮਾਰਿਆ ਇਹਦੇ ਉੱਪਰ ਬਸ। ਤੇ ਹੁਣ ਮੈਂ ਕਿਹਾ ਚਿਮਨੀ ਬਾਹਰੋਂ ਵਾਈਪ ਕਰ ਲਾਂ, ਫਿਲਟਰ ਤਾਂ ਸਾਫ਼ ਕਰਤਾ, ਜਿਹੜੇ ਬਾਹਰ ਚਿਪਚਿਪਾਹਟ ਲੱਗੀ ਹੋਈ ਹੈ ਚਲੋ ਉਹ ਵੀ ਸਾਫ਼ ਕਰਤਾ। ਉਹ ਵੀ ਮੈਂ ਮਿਸਟਰ ਮਸਲ ਸਪਰੇਅ ਨਾਲ ਯੂਸ ਕਲੀਨ ਕਰ ਰਹੀ ਹਾਂ, ਸੌਰੀ ਮਿਸਟਰ ਮਸਲ ਯੂਸ ਕਰ ਰਹੀ ਹਾਂ। ਸਪਰੇਅ ਕਰਕੇ ਹਲਕਾ ਜਿਹਾ ਕੱਪੜਾ ਮਾਰ ਦਾਂਗੇ, ਬਾਹਰ ਜਿਹੜੀ ਚਿਪਚਿਪਾਹਟ ਲੱਗੀ ਆ ਅਤੇ ਉਹ ਵੀ ਸਾਫ਼ ਹੋ ਜੂਗੀ। ਇੱਦਾਂ ਆਪਾਂ ਆਪਣੀਆਂ ਚੀਜ਼ਾਂ ਰੈਗੂਲਰਲੀ ਇੱਕ ਰੂਟੀਨ 'ਚ ਸਾਫ਼ ਕਰਦੇ ਰਹੀਏ ਨਾ ਤਾਂ ਸਾਫ਼ ਬਣੀਆਂ ਰਹਿੰਦੀਆਂ ਨੇ। ਫਿਰ ਚਿਮਨੀ ਵੀ ਆਵਾਜ਼ ਵੀ ਘੱਟ ਕਰਦੀ ਆ, ਪ੍ਰੋਪਰ ਕੰਮ ਵੀ ਕਰਦੀ ਆ। ਜੇ ਆਪਾਂ ਉਹਨੂੰ ਬਹੁਤ ਜ਼ਿਆਦਾ ਗੰਦਾ ਫਿਲਟਰ ਕਰ ਲਾਂਗੇ, ਉਹ ਕੰਮ ਕਰਨ ਨੂੰ ਹਟ ਜਾਣ ਅਤੇ ਆਪਣੀ ਚੀਜ਼ ਨੇ ਵੀ ਉਵੇਂ ਜਿਵੇਂ ਪ੍ਰੋਪਰ ਵਰਕ ਲੌਂਗ ਟਾਈਮ ਲਈ ਨਹੀਂ ਕਰਨਾ ਹੁੰਦਾ। ਇਸ ਲਈ ਚੀਜ਼ਾਂ ਤਾਂ ਆਪਾਂ ਟਾਈਮ ਟੂ ਟਾਈਮ ਸਾਫ਼ ਕਰਦੇ ਰਹੀਏ ਤਾਂ ਵਧੀਆ ਨੇ। ਚਿਮਨੀ ਦਾ ਕੰਮ ਕਰਨ ਤੋਂ ਬਾਅਦ ਫਿਰ ਮੈਂ ਲੱਗ ਗਈ ਸੀ ਕਿਚਨ ਦਾ ਬਲਾਈਂਡ ਸਾਫ਼ ਕਰਨ। ਵੈਸੇ ਤਾਂ ਬਲਾਈਂਡ ਮੈਂ ਡਸਟਰ ਉੱਪਰ ਜਰਾਬ ਚੜ੍ਹਾ ਕੇ ਕਰਨ ਦਾ ਤਰੀਕਾ ਲੱਭਿਆ ਹੋਇਆ ਸੀ, ਪਰ ਉਵੇਂ ਏਟੀ ਕੁ ਪਰਸੈਂਟ ਸਾਫ਼ ਹੋ ਜਾਂਦਾ ਸੀਗਾ, ਵੀਹ ਕੁ ਪਰਸੈਂਟ ਕਿਤੇ ਨਾ ਕਿਤੇ ਗੰਦਾ ਰਹਿ ਜਾਂਦਾ ਸੀਗਾ। ਫਿਰ ਮੈਂ ਕਿਹਾ ਅੱਜ ਚਲੋ ਮੈਂ ਇੱਦਾਂ ਹੀ ਉੱਪਰ ਸ਼ੈਲਫ 'ਤੇ ਖੜ੍ਹ ਕੇ ਨਾ ਕੱਪੜਾ ਲੈ ਕੇ ਇੱਕ ਇੱਕ ਸਟ੍ਰਿਪ ਇਹਦੀ ਮੈਂ ਹੱਥ ਨਾਲ ਇੱਦਾਂ ਸਾਫ਼ ਕਰਦੀ ਹਾਂ। ਟਾਈਮ ਤਾਂ ਥੋੜ੍ਹਾ ਜ਼ਰੂਰ ਵੱਧ ਲੱਗਦਾ, ਥੋੜ੍ਹਾ ਨਹੀਂ ਕਾਫੀ ਲੱਗਦਾ ਹੈ ਨਾ, ਅੱਧੇ ਘੰਟੇ ਵਾਂਗੂ ਆਰਾਮ ਨਾਲ ਲੱਗ ਜਾਂਦਾ। ਪਰ ਮੈਂ ਕਿਹਾ ਚਲੋ ਫਿਰ ਕਦੇ ਨਾ ਕਦੇ ਚੀਜ਼ ਦੀ ਇੱਦਾਂ ਡੀਪ cleaning ਵੀ ਕਰਨੀ ਚਾਹੀਦੀ ਹੈ, ਹਮੇਸ਼ਾ ਉੱਦਾਂ ਸੌਖਾ ਤਰੀਕਾ ਵੀ ਨਹੀਂ ਵਰਤਣਾ ਚਾਹੀਦਾ, ਕਿਉਂਕਿ ਆਪਣੀ ਚੀਜ਼ ਫਿਰ ਖਰਾਬ ਹੋਣ ਦਾ ਵੀ ਆਪਾਂ ਨੂੰ ਡਰ ਰਹਿੰਦਾ ਹੈ ਨਾ। ਫਿਰ ਮੈਂ ਕਿਹਾ ਚਲੋ ਅੱਛੀ ਤਰ੍ਹਾਂ ਅੱਜ ਮੈਂ ਤਾਂ ਕੱਪੜੇ ਨਾਲ ਹੀ ਇਹਨੂੰ ਵਾਈਪ ਕਰ ਦਿੰਦੀ। ਬਹੁਤ ਵਧੀਆ ਸਾਫ਼ ਹੋ ਗਿਆ ਸੀ। ਟਾਈਮ ਤਾਂ ਜ਼ਰੂਰ ਮੈਨੂੰ ਲੱਗਿਆ ਜ਼ਿਆਦਾ, ਪੂਰਾ ਅੱਛੀ ਤਰ੍ਹਾਂ ਕਲੀਨ ਹੋ ਗਿਆ ਸੀਗਾ ਔਰ ਰੰਗ ਸ਼ਕਲ ਹੀ ਬਦਲ ਗਈ ਸੀ ਬਲਾਈਂਡ ਦੇ ਸਾਫ਼ ਕਰਨ ਤੋਂ ਬਾਅਦ। ਫਿਰ ਮੈਂ ਕਿਹਾ ਚਲੋ ਬਲਾਈਂਡ ਚੱਕ ਕੇ ਵਿੰਡੋ ਦਾ ਨੀਚੇ ਜਿਹੜਾ ਬੇਸ ਹੈ ਅੰਦਰਲਾ, ਇਹ ਵੀ ਕਲੀਨ ਕਰਦਾ ਨਹੀਂ, ਕੱਪੜਾ ਮਾਰਦਾ ਨਹੀਂ ਇਹ 'ਤੇ ਵੀ। ਉਹ ਤਾਂ ਵੈਸੇ ਚਲੋ ਹੈਲਪਰ ਵਿੰਡੋ ਸਾਫ਼ ਕਰਦੇ, ਪਰ ਫਿਰ ਮੈਂ ਵੀ ਕਰਦਾ ਨਹੀਂ ਹੁੰਦੀ, ਕਿਉਂਕਿ ਰੂਟੀਨ 'ਚ ਵੈਸੇ ਹੁੰਦੀਆਂ ਰਹਿੰਦੀਆਂ ਨੇ, ਪਰ ਡੇਲੀ ਨਹੀਂ ਨਾ ਹੁੰਦੀਆਂ। ਬਲਾਈਂਡ ਹੋ ਗਿਆ ਸਾਫ਼, ਬਹੁਤ ਜ਼ਿਆਦਾ ਚਮਕ ਰਿਹਾ ਸੀ, ਰੰਗ ਦਿਖਣ ਲੱਗ ਗਿਆ ਸੀ ਬਲਾਈਂਡ ਦਾ, ਬਹੁਤ ਵਧੀਆ ਹੋ ਗਿਆ ਸੀਗਾ। ਸਫਾਈ ਕਰਕੇ ਨਾ ਚੀਜ਼ ਬਹੁਤ ਸੋਹਣੀ ਲੱਗਦੀ ਆ। ਅਤੇ ਫਿਲਟਰ ਸੁੱਕ ਚੁੱਕਿਆ ਸੀ, ਬਾਹਰ ਮੈਂ ਧੁੱਪੇ ਰੱਖਿਆ ਸੀ, ਮੈਂ ਚੱਕ ਲਈ ਸੀ। ਹੁਣ ਇਹਨੂੰ ਲਗਾ ਦਿੰਦੇ, ਆਇਲ ਟਰੇ ਲਗਾ ਦਾਂ ਨੀਚੇ। ਉਹ ਵੈਸੇ ਮੈਂ ਚਿਮਨੀ ਮਹੀਨੇ 'ਚ ਇੱਕ ਵਾਰ ਸਾਫ਼ ਕਰਦੀ ਹੁੰਦੀ ਹਾਂ, ਇੰਨੀ ਜ਼ਿਆਦਾ ਸਾਡੇ ਕੁਕਿੰਗ ਵੀ ਨਹੀਂ ਹੁੰਦੀ, ਪਰ ਸਟਿਲ ਆਇਲ ਟਰੇ ਵਿੱਚ ਨਾ ਆਇਲ ਆਇਆ ਹੁੰਦਾ। ਇੱਕ ਆਪਣਾ ਰੂਟੀਨ ਫਿਕਸ ਹੋਣਾ ਚਾਹੀਦਾ, ਤੁਸੀਂ ਪੰਦਰਾਂ ਦਿਨਾਂ ਤੋਂ, ਵੀਹ ਦਿਨਾਂ ਤੋਂ, ਮਹੀਨੇ ਤੋਂ ਫਿਲਟਰ ਤੁਸੀਂ ਕਦੋਂ ਸਾਫ਼ ਕਰ ਰਹੇ ਹੋ। ਹੁਣ ਸੰਭਾਲ ਲੂੰਗੀ ਐਗਸ। ਟਰੇ ਐਗਸ ਦੀ ਲਿਆਂਦੀ ਪਈ ਸੀ ਅਤੇ ਇਹਨਾਂ ਨੂੰ ਮੈਂ ਕੱਢ ਲਾਉਂਦੀ ਹਾਂ ਵੱਡੇ ਕੰਟੇਨਰ ਵਿੱਚ। ਕੁਛ ਮੈਂ ਛੋਟੇ ਕੰਟੇਨਰ ਵਿੱਚ ਕੱਢ ਕੇ ਅੰਦਰ ਫਰਿੱਜ ਵਿੱਚ ਰੱਖ ਲੂੰ, ਕੁਛ ਮੈਂ ਵੱਡੇ ਕੰਟੇਨਰ ਵਿੱਚ ਕੱਢ ਕੇ ਬਾਹਰਲੇ ਫਰਿੱਜ ਵਿੱਚ ਰੱਖ ਆਊਂਗੀ। ਇਸ ਤਰ੍ਹਾਂ ਫਿਰ, ਕਿਉਂਕਿ ਆਪਾਂ ਸਾਰੇ ਇੱਕ ਟਾਈਮ ਤਾਂ ਯੂਜ਼ ਨਹੀਂ ਕਰਨੇ ਹੁੰਦੇ ਹੈ ਨਾ, ਅਤੇ ਇੱਕ ਫਰਿੱਜ 'ਚ ਵੀ ਸਾਰਾ ਸਮਾਨ ਫਿਰ ਆਪਣਾ ਡੰਪ ਨਹੀਂ ਹੁੰਦਾ। ਇੱਦਾਂ ਘਰਾਂ ਵਿੱਚ ਨਿੱਕੇ ਨਿੱਕੇ ਕੰਮ ਆਪਣੇ ਭੈਣਾਂ ਦੇ ਚੱਲਦੇ ਰਹਿੰਦੇ ਨੇ, ਵਧੀਆ ਵੀ ਲੱਗਦਾ ਕੰਮ ਕਰਨਾ, ਅੱਛਾ ਲੱਗਦਾ ਕੰਮ ਕਰਕੇ, ਵਧੀਆ ਫੀਲ ਹੁੰਦਾ। ਅਤੇ ਬਾਕੀ ਚਲੋ ਜੀ, ਕੰਮ ਹੁੰਦੇ ਵੀ ਨੇ, ਖਤਮ ਵੀ ਨਹੀਂ ਹੁੰਦੇ, ਵਧੀਆ ਗੱਲ ਆ। ਕੰਮਾਂ ਦਾ ਰੂਟੀਨ ਆਪਣਾ ਬਣਿਆ ਰਹਿਣਾ ਚਾਹੀਦਾ, ਯਾਨੀ ਕਿ ਕੁਛ ਨਾ ਕੁਛ ਕਰਦੇ ਰਹਿਣਾ ਚਾਹੀਦਾ ਘਰ ਵਿੱਚ ਕੰਮ ਧੰਦਾ ਹੈ ਨਾ ਆਪਣਾ। ਸੋ ਇਹ ਸੀ ਜੀ ਮੇਰੀ ਅੱਜ ਦੀ ਵੀਡੀਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you. Video ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਾਂਗੇ ਇੱਕ ਹੋਰ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।